ਮੈਂ ਰੱਬ ਨੂੰ ਪੁੱਛਿਆ ਕਿ ਤੈਨੂੰ ਮੇਰੇ ਤੇ ਤਰਸ ਨਹੀਂ ਆਂਦਾ? ਤੂੰ ਮੇਰੇ ਦਿਨ ਕਿਉਂ ਨਹੀਂ ਬਦਲਦਾ ਹੈਗਾ? ਕੀ ਤੈਨੂੰ ਮੇਰੀ ਗੱਲ ਸੁਣਾਈ ਨਹੀਂ ਦਿੰਦੀ? ਰੱਬ ਨੇ ਕਿਹਾ ਕਿ ਮੈਨੂੰ ਤੇਰੀ ਗੱਲ ਸੁਣਾਈ ਵੀ ਦਿੰਦੀ ਏ, ਤਰਸ ਵੀ ਆਂਦਾ ਵੇ, ਪਰ ਕੁਝ ਚਿਹਰਿਆਂ ਤੋਂ ਨਕਾਬ ਉਤਾਰਨਾ ਬਾਕੀ ਰਹਿੰਦਾ ਵੇ। ਹਜੇ ਕੁਝ ਚਿਹਰਿਆਂ ਤੋਂ ਨਿਕਾਬ ਉਤਾਰਨਾ ਬਾਕੀ ਰਹਿੰਦਾ ਏ। ਕੁਝ ਲੋਕ ਨੇ ਤੇਰੇ ਅੱਗੇ ਪਿੱਛੇ, ਜਿਹੜੇ ਤੈਨੂੰ ਬਹੁਤ ਤੇਰੇ ਆਪਣੇ ਲੱਗਦੇ ਆ। ਬਹੁਤ ਲੋਕ ਨੇ ਤੇਰੇ ਅੱਗੇ ਪਿੱਛੇ, ਜਿਹੜੇ ਤੈਨੂੰ ਤੇਰੇ ਆਪਣੇ ਲੱਗਦੇ ਨੇ, ਬਸ ਉਹਨਾਂ ਦੇ ਚਿਹਰਿਆਂ ਤੋਂ ਨਿਕਾਬ ਉਤਾਰ ਕੇ ਤੈਨੂੰ ਦਿਖਾਉਣਾ ਰਹਿੰਦਾ ਏ।